ਦੇਖੋ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋਹੱਟਲਾ ਕੀ ਨਹੀਂ ਕਰਨੀ ਚਾਹੀਦੀ ਬਿਲਕੁਲ ਸ਼ਾਂਤਮਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕੀਂ ਵਿਰੋਧ ਹੋਇਆ ਜਾਣਬੁੱਝ ਕੇ ਕੀਤਾ ਗਿਆ ਜਾਣਬੁੱਝ ਕੇ ਕੀਤਾ ਗਿਆ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕੱਢ ਸਕਦੇ ਹੋ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਣਾ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਝੋਲੀ ਅੱਡ ਕੇ ਭੀਗ ਵੰਡ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ ਇੱਕ ਨਾਲ ਇੱਕ ਸਾਲ ਤੋਂ ਗਾਲਾਂ ਜਿੰਨੇ ਵੀ ਗੱਡੀਆਂ ਜਿਹਦੇ ਹੱਥ ਚਲਾਕੀ ਹੋਈ ਆ ਤੇ ਬੇहद ਮੰਦ ਭਾਗੀ ਬੇहद ਮੰਦ ਭਾਗੀ ਪਰ ਇੱਕ ਬਾਕੀ ਨੋਟ ਅਸਕੇ ਨਾ ਸਰਬੀਤ ਇੱਕ ਸਾਥ ਅਸੀਂ ਦਰਦ ਦਰ ਤਕੇ ਖਾ ਰਹੇ ਆ ਇਹੋ ਜਿਹਾ ਕੋਈ ਐਮਐਲਆਈ ਕੋਈ ਐਮਪੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਕੋਲ ਰੈਟਨ ਪ੍ਰੂਫ ਆ ਇਕੱਲੇ ਇਕੱਲੇ ਅਸੀਂ ਲੈਟਰ ਦੇ ਕੇ ਆਏ ਸਾਡੀ ਸੁਣਵਾਈ ਨਹੀਂ ਹੋਈ ਪਰ ਅਸੀਂ ਆਪ ਜਾ ਕੇ ਮੰਨਾ ਜੀ ਕੋ ਗਏ ਆ ਕਿਉਂਕਿ ਮੰਨਾ ਜੀ ਸਾਡੀ 2 ਵਜੇ ਤੱਕ ਨੋਮਤ ਆ ਗਈ 2 ਵਜੇ ਤੱਕ ਇਸ ਘਰ ਕੋ ਨੋਮਤ ਆ ਗਈ ਕਿਉਂਕਿ ਜਿੰਮਨਾ ਜੀ ਸਾਡੇ ਹੱਕ ਚ ਖਲੋਤੇ ਆ 1500 ਰੁਜ਼ਗਾਰ ਆ 1500 ਮਜ਼ਦਮ ਸਾਟਾ ਸਾਡੀਆਂ ਧੀਆਂ ਪਿੰਡਾਂ ਦੇ ਹਸਬੰਦ ਨਹੀਂ ਹੈਗੇ ਕਿਹਦਾ ਪ੍ਰਾਣ ਨਹੀਂ ਹੈਗਾ ਵੀ ਉਹ ਕਿੱਥੋਂ ਰੋਟੀ ਖਾਂਣਗੇ ਹਾਂ ਮੈਂ ਬੰਦਾ ਹਾਂਜੀ ਮੈਂ ਵੀ ਆਤੀ ਸੋਲੋ ਜੀ ਮੰਗਾ ਜਾਇਆ ਪਰ ਇਹ ਹਲਾਜਾਇ ਜੀ ਭਾਜੀ ਜਿਹੜਾ ਦੋ ਹੋਇਆ ਉਹ ਹਲਾਜਾਇ ਸੀਗੇ ਜੋ ਉਹਨਾਂ ਨੇ ਬੋਲਿਆ ਉਹ ਜਰਸੀ ਕੇ ਪਰ ਆਪਾਂ ਫਿਰ ਵੀ ਆਪ ਨੂੰ ਫੜ ਕੇ ਲੈ ਕੇ ਗਏ ਕਿੰਨੀ ਇਹ ਗੱਲ ਫਤੋ ਪਾਈ ਵਾਲੀ ਜਿਹੜੀ ਇਹ ਜਾਂ ਤੁਹਾਡੇ ਸਾਹਮਣੇ ਜਾਣ ਪੁੱਜ ਗਈ ਜਦੋਂ ਜੇ ਅੱਜ ਅੱਜ ਭਾਈ ਸਾਹਿਬ ਮੈਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਆਪਣਾ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮਹੰਨਾ ਜੀ ਨੇ ਅ ਮੁੱਦਾ ਚੁੱਕਿਆ ਦਮਨਦੀਪ ਕਾਉਂਸਲਰ ਸਾਹਿਬ ਜਿਹੜੇ ਸੀ ਜੀ ਹਾਂਜੀ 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 ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰ ਜਿਹੜਾ ਇਸ ਉੱਪਰ ਦੇ ਘਰ ਤੋਂ ਰੋਟੀ ਖਾਂਦਾ ਮਹਜਾ ਕੀ 12-13000 ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13000 ਨਹੀਂ ਦੇ ਸਕਦੀ ਜਿਹੜੇ ਅੰਦਰ ਪੀਪੀਐਮਚੇ ਬੈਠੇ ਆ 20-25-25000 ਰੁਪਏ ਕਿਉਂ ਲਾਂਦੇ ਆ ਮੈਨੂੰ ਐਸੀ ਦਾ ਜਵਾਬ ਚਾਹੀਦਾ 90 ਲੱਖ ਰੁਪਈਆ 90 ਲੱਖ ਰੁਪਈਆ ਬਜਟ ਆ ਰਿਹਾ ਇੱਕ ਸਾਲ ਇੱਕ ਸਾਲ ਹੋ ਗਿਆ ਦਰਦ ਦਰ ਧੱਕੇ ਖਾਂਦੇ ਆ ਸਾਨੂੰ ਇੱਕ ਬੰਦਾ ਦੱਸਦਾ ਜਿਹਨੇ ਸੜਕਾਂ ਦੇ ਮੋੜੇ ਮੋੜਾ ਲਾਇਆ ਜੇ ਸਾਡੇ ਅੱਜ ਮੋੜੇ ਮੋੜਾ ਲਾ ਲਿਆ ਤਾਂ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ ਕਸੂਰ ਕਸੂਰ ਭਾਰੀ ਤੂੰ ਤੇ ਕਸੂਰ ਹੈ ਦੇ ਵਿੱਚ ਹੋਰ ਤੁਹਾਡੇ ਸਰਕਾਰ ਕਸੂਰੀ ਸਰਕਾਰ ਦਾ ਜੋ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਭਈ ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ ਕਿਤੇ ਆਪਾਂ ਮੰਤਰੀ ਸਾਹਿਬ ਕੋਲ ਚੱਜਾ ਚੀਫ ਸੈਕਟਰੀ ਕੋਲ ਚੱਜਾ ਸਾਰੀ ਗੱਲ ਮੁੱਖੀ ਚੀਫ ਸੈਕਟਰੀ ਸਾਹਿਬ ਤੇ ਜਦੋਂ ਚੀਫ ਸੈਕਟਰੀ ਆਪਾਂ ਮਿਲ ਕੇ ਖੁੱਦ ਆਏ ਉਹਨਾਂ ਨੇ ਇਹ ਵੀ ਸੁਣਨੂ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮੈਨੂੰ ਇਸੀ ਦਾ ਜਵਾਬ ਚਾਹੀਦਾ ਕਦੋਂ ਚੱਲੂਗਾ ਇਹ ਨੇ ਲੋਕਾਂ ਦਾ ਰੁਜ਼ਗਾਰ ਕਦੋਂ ਮਿਲੂਗਾ